ਇੱਕ ਪੁਰਾਣੇ ਇੰਟਰਵਿਊ 'ਚ ਸਾਡੇ 'ਚੋਂ ਤੁਹਾਡਾ ਨੁਸਰਤ ਫਤਿਹ ਅਲੀ ਖਾਨ ਜੀ ਹੋਰਾਂ ਦੇ ਬਾਰੇ ਤੁਸੀਂ ਇੱਕ ਪ੍ਰਤੀਕਰਮ ਦਿੱਤਾ।
ਜੀ।
ਉਹਨੂੰ ਦਰਸ਼ਕਾਂ ਨੇ ਬਹੁਤ ਪਸੰਦ ਕੀਤਾ, ਬਹੁਤਿਆਂ ਨੇ ਇੱਛਾ ਵੀ ਜਤਾਈ ਕਿ ਉਹਨਾਂ ਦੇ ਬਾਰੇ ਹੋਰ ਖੁੱਲ੍ਹ ਕੇ ਗੱਲ ਹੋਣੀ ਚਾਹੀਦੀ ਸੀ।
ਜੀ।
ਨੁਸਰਤ ਫਤਿਹ ਅਲੀ ਖਾਨ ਹੰਸਰਾਜ ਹੰਸ ਹੋਰਾਂ ਦੇ ਜੀਵਨ 'ਚ ਕਿਸ ਤਰ੍ਹਾਂ ਦੀ ਸ਼ਖਸੀਅਤ ਨੇ?
ਨੁਸਰਤ ਸਾਹਿਬ ਜਿਹੜੇ ਆ, ਉਹ ਅਜ਼ੀਮ ਗਵੱਈਏ ਤਾਂ ਹੈ ਹੀ ਸੀ, ਲੈਜੈਂਡ ਸੀਗੇ, ਜੀਨੀਅਸ ਸੀਗੇ। ਜੀਨੀਅਸ ਕਦੀ ਕਦੀ ਪੈਦਾ ਹੁੰਦਾ, ਔਰ ਜਿਵੇਂ ਆਇਨਸਟਾਈਨ ਹਮੇਸ਼ਾ ਨਹੀਂ ਹੁੰਦਾ, ਉਹ ਨੁਸਰਤ ਤਾਂ ਗਾਣੇ ਦੇ, ਸੰਗੀਤ ਦੇ ਡਾਕਟਰ ਸੀਗੇ। ਇੱਕ ਸਦੀ ਤੱਕ ਉਹਨਾਂ ਦੀ ਰੌਸ਼ਨੀ 'ਚ ਕੰਮ ਕਰਨਾ ਚਾਹੋ ਤੇ ਉਹ ਮਿਲ ਸਕਦਾ, ਇੰਨਾ ਕੰਮ ਕਰ ਗਿਆ।
ਜੀ।
ਤੇ ਅੱਜ ਜੋ ਵੀ ਕਵਾਲੀ ਹੋ ਰਹੀ ਜਾਂ ਸੂਫੀ, ਉਹ ਨੁਸਰਤ ਦੀ ਰੌਸ਼ਨੀ 'ਚ ਹੋ ਰਹੀ ਹੈ। ਨੁਸਰਤ ਖਾਨ ਨੂੰ ਮੇਰੇ ਉਸਤਾਦ ਜੀ ਬਹੁਤ ਪਸੰਦ ਕਰਦੇ ਸੀ।
ਅੱਛਾ।
ਤੇ ਮੈਨੂੰ ਵੀ ਫਿਰ ਥੋੜ੍ਹੀ ਸਮਝ ਆਉਣ ਲੱਗ ਪਈ ਸੀ। ਸ਼ਾਹ ਮਰਦਾਨੇ ਅਲੀ ਜਦੋਂ ਗਾਇਆ ਉਹਨਾਂ ਨੇ, ਕਿਆ ਬਾਤ।
ਜੀ।
ਫਿਰ ਖਵਾਹਿਸ਼ ਸੀਗੀ ਉਸਤਾਦ ਜੀ ਦੀ ਵੀ, ਮੇਰੀ ਵੀ। ਉਸਤਾਦ ਜੀ ਬਾਹਰ ਜਾਂਦੇ ਨਹੀਂ ਸੀ, ਮੈਨੂੰ ਭੇਜ ਦਿੰਦੇ ਸੀ।
ਜੀ।
ਵਲਾਇਤ ਫਿਰ ਜਦੋਂ ਪਹਿਲੀ ਵਾਰੀ ਮਿਲੇ ਖਾਨ ਸਾਹਿਬ, ਤੇ ਇੱਦਾਂ ਜਿੱਦਾਂ ਦਿਲ ਦੀ ਮੁਰਾਦ ਪੂਰੀ ਹੋ ਗਈ। ਮੈਂ ਅਕਸਰ ਜ਼ਿਕਰ ਕਰਦਾ ਨਾ, ਉਹ ਏਸ਼ੀਅਨ ਸੌਂਗ ਕੰਟੈਸਟ ਉੱਥੇ ਹੁੰਦਾ ਸੀ, ਇੱਕ ਇਵੈਂਟ ਬਹੁਤ ਵੱਡਾ ਇੰਗਲੈਂਡ 'ਚ, ਬਰਮਿੰਘਮ 'ਚ।
ਕਿੱਥੇ ਮਿਲੇ ਸੀ ਤੇ ਕੀ ਡਾਇਲੋਗ ਹੋਇਆ? ਹਾਂ।
ਜਨਾਬ ਅਯੂਬ ਸਾਹਿਬ, ਉਹ ਓਰੀਐਂਟਲ ਸਟਾਰ ਬੜੀ ਵੱਡੀ ਕੰਪਨੀ ਸੀ। ਸਾਰੀਆਂ ਸੀਡੀਆਂ ਨੁਸਰਤ ਖਾਨ ਦੀਆਂ ਔਰ ਗੁਲਾਮ ਅਲੀ ਸਾਹਿਬ, ਮਹਿਦੀ ਹਸਨ ਸਾਹਿਬ, ਹੋਰ ਸਭ ਦੀਆਂ ਉਹਨਾਂ 'ਚ ਹੀ ਉਦੋਂ ਆਉਂਦੀਆਂ ਸੀ। ਤੇ ਉਹ ਕਰਾਉਂਦੇ ਸਨ ਤੇ ਉਹਦੇ ਵਿੱਚ ਇੰਡੀਅਨ ਪਾਕਿਸਤਾਨੀ ਮਿਲ ਕੇ ਕਰਾਉਂਦੇ ਸੀ।
ਜੀ।
ਤੇ ਉਹਦੇ 'ਚ ਜੱਜਿਸ ਫਿਰ ਬੈਠਦੇ ਸੀ ਏਸ਼ੀਅਨ ਸੌਂਗ ਕੰਟੈਸਟ ਵਿੱਚ। ਜੱਜ ਦੇ ਤੌਰ 'ਤੇ ਮੈਂ ਇੱਧਰੋਂ ਭਾਰਤ ਵੱਲੋਂ ਸੀਗਾ। ਖਾਨ ਸਾਹਿਬ ਦਾ ਮੈਨੂੰ ਪਤਾ ਨਹੀਂ ਸੀਗਾ ਕਿ ਮੈਂ ਇਹ ਵੈਸੇ ਹੀ ਪੁੱਛਿਆ।
ਜੀ।
ਮੈਂ ਕਿਹਾ, "ਪਾਕਿਸਤਾਨੋਂ ਕਿਹੜੇ ਜੱਜ ਆ?" ਕਹਿੰਦੇ, "ਉਹ ਸਾਹਮਣੇ ਤੁਰੇ ਆਉਂਦੇ ਆ।"
ਹਾਂ।
ਮੈਂ ਅਕਸਰ ਜ਼ਿਕਰ ਕਰਦਾ ਹੁੰਦਾ ਨਾ, ਜਦੋਂ ਮੈਂ ਦੇਖਿਆ ਤਾਂ ਮੈਨੂੰ ਲੱਗਾ ਕਿ ਕੋਈ ਸੁਰ ਦਾ ਪਹਾੜ ਤੇ ਸਮੁੰਦਰ ਸੰਗੀਤ ਦਾ, ਗਹਿਰਾ ਇੰਨਾ ਕਿ ਸਮੁੰਦਰ, ਤੇ ਉਚਾਈ ਦੇਖੀਏ ਤੇ ਸੁਰ ਦਾ ਪਹਾੜ। ਤੇ ਜਦੋਂ ਤਾਨ ਮੁਰਕੀ ਜਾਂ ਸਰਗਮ ਖਾਸ ਤੌਰ ਤੇ ਕਹਿੰਦੇ ਜਿੱਦਾਂ ਰਾਕਟ ਨਹੀਂ ਚੱਲਦਾ, ਇਨਸਾਨੀ ਕੁੱਵਤ ਹੀ ਨਹੀਂ, ਇਨਸਾਨ ਦੇ ਵੱਸ ਦੀ ਗੱਲ ਨਹੀਂ, ਜਿਹੜੀ ਸਪੀਡ ਨਾਲ ਜਿਸ ਤਰ੍ਹਾਂ ਲੈਅ ਨੂੰ ਉਹ ਦੇਖਦੇ ਸੀ, ਸੁਰ ਨੂੰ ਦੇਖਦੇ ਸੀ। ਸੋ ਉਹਨਾਂ ਨੂੰ ਮਿਲੇ ਫਿਰ, ਕਿਉਂਕਿ ਉਸਤਾਦ ਜੀ ਨੇ ਮੁਹੱਬਤ ਦਾ ਬੀਜ ਤੇ ਬੀਜਿਆ ਹੀ ਸੀ, ਮੁਹੱਬਤੀ ਬੰਦਾ ਫਿਰ ਮੈਂ ਬਣ ਗਿਆ।
ਜੀ।
ਫਿਰ ਮੁਹੱਬਤ ਉਹਨਾਂ ਨਾਲ ਵੀ ਟਿਲ ਐਂਡ ਚੱਲੀ ਉਸੇ ਤਰ੍ਹਾਂ।
ਤੁਹਾਨੂੰ ਕੋਈ ਟਿੱਪਣੀ ਕੀਤੀ ਉਹਨਾਂ ਨੇ ਤੁਹਾਡੇ ਬਾਰੇ ਕੁਝ?
ਹਾਂਜੀ, ਮੈਨੂੰ ਉਹ ਕਹਿਣ ਲੱਗੇ ਕਿ ਜੱਜਿਸ ਤੋਂ ਇਹਨਾਂ ਨੇ ਪੁੱਛਣੇ, ਕਮੈਂਟਸ ਵਗੈਰਾ, ਤਾਸਰਾਤ ਲੈਣੇ ਆ, ਤੇ ਸਟੇਜ ਤੇ ਤੂੰ ਗੱਲਬਾਤ ਛੱਡ ਪਰੇ।
ਅੱਛਾ।
ਗਾਣਾ ਤੇਰਾ ਨਹੀਂ ਮੈਂ ਸੁਣਿਆ, ਤੂੰ ਗਾਣਾ ਸੁਣਾ। ਕਹਿੰਦੇ, ਮੈਂ ਇਹਨਾਂ ਤੋਂ ਸੁਣਿਆ ਕਿ ਤੂੰ ਅੱਛਾ ਗਾਉਣਾ।
ਹਾਂ।
ਕਿਉਂਕਿ ਜਲੰਧਰ ਦੇ ਸੀ।
ਜੀ।
ਤੇ 84 ਜਾਂ 83 ਦੀ ਗੱਲ ਹੈ, ਬੜੀ ਪੁਰਾਣੀ ਗੱਲ ਹੈ।
ਅੱਛਾ।
ਤੇ ਉਹ ਫਿਰ ਕਿਹਾ, ਮੈਂ ਉਹਨਾਂ ਦਾ ਹੁਕਮ ਮੰਨ ਕੇ ਉੱਥੇ ਵਾਜਾ ਪਿਆ ਸੀ ਸਟੇਜ 'ਤੇ, ਮਜੀਸ਼ੀਅਨ BBC ਦੇ ਸੀ, BBC London ਦੇ ਮਜੀਸ਼ੀਅਨ।
BBC London ਦਾ ਸ਼ੋਅ, ਠੀਕ ਹੈ ਜੀ।
ਹਾਂਜੀ, ਨਹੀਂ, BBC London ਦੇ ਮਜੀਸ਼ੀਅਨ ਸੀਗੇ ਸਾਰੇ ਬੈਠੇ, BBC coverage ਵੀ ਕਰਦਾ ਹੋਏਗਾ।
ਅੱਛਾ, ਮਜੀਸ਼ੀਅਨ ਉਹਨਾਂ ਦੇ ਸੀ। ਹਾਂਜੀ ਹਾਂਜੀ ਹਾਂਜੀ, ਮੇਨ ਚੈਨਲ ਹੀ ਉਸ। ਹਾਂ।
ਤੇ ਮੈਂ ਫਿਰ ਉੱਥੇ ਇਹੀ ਗਾਇਆ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ, ਤੇ ਵਨਸ ਮੋਰ ਵਨਸ ਮੋਰ ਹੋ ਗਈ।
ਅੱਛਾ।
ਮੈਂ ਵਿਹਲਾ ਉੱਥੇ ਵਲਾਇਤ ਤੇ 5-6 ਸ਼ੋਅ ਉੱਥੇ ਹੀ ਬੁੱਕ ਹੋ ਗਏ। ਤੇ ਖਾਨ ਸਾਹਿਬ ਦੇ ਕਮੈਂਟਸ ਇਹ ਸੀ ਵੀ ਤੇਰੀ ਆਵਾਜ਼ 'ਚ ਦੁਆਬਾ ਬੋਲਦਾ।
ਅੱਛਾ।
ਮੈਨੂੰ ਪਤਾ ਨਹੀਂ ਸੀਗਾ ਕਿ ਦੁਆਬਾ ਅੰਗ ਆ ਕੋਈ ਇਸ ਤਰ੍ਹਾਂ।
ਹਾਂਜੀ
ਤੇ ਸੋ ਵੀ ਪਿਆਰ ਵਿੱਚ ਹੀ ਬੋਲ ਗਿਆ, ਹਾਲਾਂਕਿ ਮੈਂ ਖਾਨ ਸਾਹਿਬ ਨੂੰ ਕੌਣ ਸੁਣਾ ਸਕਦਾ, ਮੈਂ ਵਿਚਾਰੇ ਨੇ ਕੀ ਗਾਉਣਾ ਸੀ ਉੱਥੇ, ਮਾੜਾ ਮੋਟਾ ਮੈਂ ਗਾਇਆ ਉਹਨਾਂ ਨੂੰ, ਕਿਉਂਕਿ ਜਲੰਧਰ ਦੇ ਵੀ ਸੀਗੇ ਤੇ ਦੁਆਬਾ ਅੰਗ ਮੇਰੇ ਉਸਤਾਦ ਜੀ ਗਾਉਂਦੇ ਸੀ, ਤੇ ਮੈਂ ਫਿਰ ਉਹ ਥੋੜ੍ਹਾ ਸੁਣਾਇਆ ਤਾਂ ਖੁਸ਼ ਹੋ ਗਏ।
ਹਾਂਜੀ। ਹਾਂ ਜੀ ਜੀ। ਤੁਹਾਡਾ ਕਦੀ ਪਾਕਿਸਤਾਨ